ਸਭ ਤੋਂ ਪਹਿਲਾਂ ਸਮੁੱਚੇ ਮੀਡੀਆ ਕਰਮੀਆਂ ਦਾ ਇੱਥੇ ਪੁੱਜਣ ਤੇ ਮੈਂ ਧੰਨਵਾਦ ਕਰਦਾ ਵਾਂ। ਮੈਂ ਸਤਨਾਮ ਸਿੰਘ ਗਿੱਲ, ਜਨਰਲ ਸੈਕਟਰੀ, ਪੰਜਾਬ ਪ੍ਰਦੇਸ਼ ਯੂਨਾਈਟਿਡ, ਅੱਜ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਉਹਨਾਂ ਸਮੁੱਚੇ ਮਾਪਿਆਂ ਨੂੰ ਹੋਕਾ ਦੇਣਾ ਚਾਹੁੰਦਾ ਵਾਂ, ਅਪੀਲ ਕਰਨਾ ਚਾਹੁੰਦਾ ਵਾਂ, ਜਿਨ੍ਹਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਦੇ ਹਨ। ਹੁਣ ਜਿਵੇਂ ਨਵੇਂ ਸਾਲ ਦੇ ਵਿੱਚ ਦਾਖਲੇ ਹੋਣੇ ਹਨ, ਤਾਂ ਹਰ ਪ੍ਰਾਈਵੇਟ ਸਕੂਲ ਨੇ ਹਰ ਮਾਪਿਆਂ ਦੇ ਕੋਲੋਂ ਚਾਰ ਕਿਸਮ ਦੀਆਂ ਫੀਸਾਂ ਸਭ ਤੋਂ ਪਹਿਲਾਂ ਵਸੂਲਣੀਆਂ। ਇੱਕ ਸਲਾਨਾ ਫੰਡ, ਬਿਲਡਿੰਗ ਫੰਡ, ਮੁਰੰਮਤ ਫੰਡ ਤੇ ਟਿਊਸ਼ਨ ਫੰਡ। ਜਿਹੜੇ ਮਾਪਿਆਂ ਦੇ ਬੱਚੇ ਟਿਊਸ਼ਨ ਬਾਹਰ ਪੜ੍ਹਦੇ ਨੇ, ਪ੍ਰਾਈਵੇਟ ਸਕੂਲਾਂ ਵਾਲੇ ਉਹਨਾਂ ਦੇ ਕੋਲੋਂ ਵੀ ਟਿਊਸ਼ਨ ਫੀਸ ਹਰ ਮੰਥ ਲੈਂਦੇ ਨੇ। ਸੋ ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਯੂਨਿਟ ਪੰਜਾਬ ਮਾਪਿਆਂ ਦੇ ਹੱਕ 'ਚ ਖੜ ਗਿਆ ਜੇ। ਅਸੀਂ ਕਿਸੇ ਵੀ ਮਾਪੇ ਦੇ ਕੋਲੋਂ ਜਿਹੜੀ ਨਜਾਇਜ਼ ਫੀਸ ਸਕੂਲ ਲੈਂਦੇ ਆ ਰਹੇ ਨੇ, ਵਸੂਲਦੇ ਆ ਰਹੇ ਨੇ, ਉਹਦਾ ਡਟਵਾਂ ਵਿਰੋਧ ਵੀ ਕਰਾਂਗੇ ਔਰ ਇਹ ਫੀਸਾਂ ਅਸੀਂ ਮਾਪਿਆਂ ਤੋਂ ਨਹੀਂ ਲੈਣ ਦੇਵਾਂਗੇ ਇਹਨਾਂ ਨੂੰ। ਉਹਦੇ ਲਈ ਅਸੀਂ ਲੜਾਂਗੇ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਸਕੂਲਾਂ ਦੀ ਵੀ ਘੇਰਾਬੰਦੀ ਕਰਾਂਗੇ। ਸੋ ਮੈਂ ਦੱਸਣਾ ਚਾਹੁੰਦਾ ਵਾਂ ਵੀ ਪੰਜਾਬ ਦੇ ਵਿੱਚ ਆਰਥਿਕ ਤੌਰ ਤੇ ਜਿਹੜੇ ਗਰੀਬ ਨੇ, ਗਰੀਬ ਲੋਕ ਨੇ, ਉਹ ਚਾਹੇ ਕਿਸੇ ਵੀ ਜਾਤ ਦਾ ਹੋਵੇ, ਜ਼ਿਮੀਂਦਾਰ ਹੋਵੇ, ਸ਼ਡਿਊਲ ਕਾਸਟ ਹੋਵੇ, ਬੈਕਵਰਡ ਹੋਵੇ, ਜਾਤ ਦਾ ਕੋਈ ਰੌਲਾ ਨਹੀਂ, ਆਰਥਿਕ ਤੌਰ ਤੇ ਗਰੀਬ ਹੋਵੇ, ਉਹਨਾਂ ਵਾਸਤੇ 25% ਕੋਟੇ ਦੀਆਂ ਸੀਟਾਂ ਇਹਨਾਂ ਸਕੂਲਾਂ ਵਿੱਚ ਲਾਗੂ ਕਰਨੀਆਂ ਇਹਨਾਂ ਲਈ ਬਣਦੀਆਂ ਵਾ। ਪਰ ਜੋ ਪੰਜਾਬ ਸਰਕਾਰ ਦੇ ਇੱਕ ਨੋਟੀਫਿਕੇਸ਼ਨ ਕਰਕੇ ਨਹੀਂ ਬਣਿਆ, ਉਹ ਲੜਾਈ ਅਸੀਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਲੜ ਰਹੇ ਹਾਂ। 25/2/25 ਜਿਹੜੀ ਉਹਦੀ ਅਗਲੀ ਤਰੀਕ ਆ। ਪਰ ਮੈਂ ਪਿੰਡਾਂ ਦੀਆਂ ਸਮੁੱਚੀਆਂ ਪੰਚਾਇਤਾਂ, ਅਵਾਮੀ ਜਥੇਬੰਦੀਆਂ, ਸਮਾਜਿਕ ਹਲਕਿਆਂ 'ਚ ਵਿਚਰਨ ਵਾਲੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ, ਆਓ ਸਾਰੇ ਰਲ ਕੇ ਆਪਣੇ ਬੱਚਿਆਂ ਦੇ ਹੱਕ ਦੇ ਵਿੱਚ ਉਹਨਾਂ ਸਮੂਹ ਪ੍ਰਾਈਵੇਟ ਸਕੂਲਾਂ ਦੀ ਘੇਰਾਬੰਦੀ ਕਰੀਏ, ਜਿਹੜੇ ਇਹ ਚਾਰ ਫੀਸਾਂ, annual charge, maintenance fund, building fund ਤੇ ਟਿਊਸ਼ਨ ਫੰਡ ਵਸੂਲਦੇ ਹਨ, ਕਿਉਂਕਿ ਇਹ ਅਫੀਸ਼ੀਅਲ ਆਰਡਰ ਹੀ ਹੈ ਨਹੀਂ ਆ। ਸਰਕਾਰੀ ਤੌਰ ਤੇ ਚੰਡੀਗੜ੍ਹੋਂ, ਮੋਹਾਲੀ ਜਾਂ ਜ਼ਿਲ੍ਹੇ ਦਫ਼ਤਰ ਤੋਂ ਕਿਤੇ ਵੀ ਆਰਡਰ ਹੈ ਨਹੀਂ ਵੀ ਮਾਪਿਆਂ ਤੋਂ ਸਲਾਨਾ fund, tuition fund, building fund ਤੇ ਮੁਰੰਮਤ ਫੰਡ ਲਈ ਜਾਵੇ। ਸੋ ਇਹਨਾਂ ਫੰਡਾਂ ਦਾ ਡਟ ਕੇ ਸਕੂਲਾਂ 'ਚ ਵਿਰੋਧ ਕੀਤਾ ਜਾਵੇ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਗੁਰਦੁਆਰਿਆਂ 'ਚ ਜਾ ਕੇ, ਸਪੀਕਰਾਂ 'ਚ ਬੋਲ ਕੇ, ਪਿੰਡਾਂ ਦੇ ਲੋਕਾਂ ਨੂੰ ਨਾਲ ਇਕੱਠਿਆ ਕਰਕੇ ਔਰ ਉਹਨਾਂ ਸਕੂਲਾਂ ਦੇ ਖਿਲਾਫ ਤਕੜੇ ਹੋ ਕੇ ਘੋਲ ਲੜੇ ਜਾਣ, ਸੰਘਰਸ਼ ਕੀਤਾ ਜਾਵੇ, ਜਿਹੜੇ ਗਰੀਬ ਮਾਪਿਆਂ ਤੋਂ ਇਹ ਚਾਰ ਕਿਸਮ ਦੀਆਂ ਫੀਸਾਂ ਜਿਹੜੇ ਵਸੂਲਦੇ ਹਨ। ਸੋ ਅਸੀਂ ਯੂਨਾਈਟਿਡ ਜਿਹੜੀ ਹੈ ਪੰਜਾਬ ਪ੍ਰਦੇਸ਼ ਯੂਨਾਈਟਿਡ ਜਨਤਾ ਦਲ ਅਗਲੇ 2-4 ਦਿਨ ਤੱਕ ਇੱਕ ਚਾਰ ਤਾਲਮੇਲ ਮੈਂਬਰੀ ਕਮੇਟੀ ਬਣਾਏਗੀ, ਜਿਹੜੀ ਮਾਪਿਆਂ ਦੇ ਵੇਰਵੇ ਨੋਟ ਕਰੇਗੀ ਔਰ ਪਿੰਡ-ਪਿੰਡ ਜਾ ਕੇ, ਬਲਾਕ ਬਲਾਕ ਜਾ ਕੇ, ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਜਿਹੜਾ ਅੰਦੋਲਨ ਜਿਹੜਾ ਸ਼ੁਰੂ ਕਰਨ ਜਾ ਰਹੀ ਹੈ ਪ੍ਰਾਈਵੇਟ ਸਕੂਲਾਂ ਦੇ ਖਿਲਾਫ। ਸੋ ਮਾਪੇ, ਕਿਰਪਾ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਸਕੂਲਾਂ ਦੀ ਆਰਥਿਕ ਲੁੱਟ ਖਸੁੱਟ ਤੋਂ ਬਚਣ ਲਈ ਆਓ ਇਸ ਹੋਕੇ ਦਾ ਜਿਹੜਾ ਸਮਰਥਨ ਕਰੋ, ਤਾਂ ਕਿ ਅਸੀਂ ਆਪਣੇ ਬੱਚੇ ਜਿਹੜੇ ਅੰਗਰੇਜ਼ੀ ਸਕੂਲਾਂ ਵਿੱਚ ਘੱਟ ਰੇਟਾਂ ਤੇ ਸਸਤੀਆਂ ਫੀਸਾਂ ਤੇ ਜਿਹੜੇ ਪੜ੍ਹਾਉਣ ਦੇ ਕਾਬਲ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।